ਐ ਪੈਂਦੀ ਆ ਜਦੋਂ ਕਾਰਵਾਈ ਪੈਂਦੀ ਆ, ਐ ਕਰ ਚੈੱਕ, ਕਰ ਚੈੱਕ ਮੱਖਣਾ। ਪਟਾਇਆ ਬਈ ਹੈ ਨਾ ਕਾਲੀ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਚੜ੍ਹਦੀ ਕਲਾ? ਚਲੋ ਚੜ੍ਹਦੀ ਕਲਾ ਚਾਹੀਦਾ। ਨਵੇਂ ਸਾਲ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਤੇ 2026 ਤੁਹਾਡੀ ਫੈਮਿਲੀ ਤੇ ਤੁਹਾਡੇ ਲਈ ਸਭ ਨੂੰ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ। ਲਾਤਾ ਆਪਾਂ ਬੈਕ। ਇਹ ਕਿਵੇਂ ਦੀ ਨਾ, ਇਹਨੂੰ ਐਲ ਕਹਿੰਦੇ, ਐਲ ਲਾਈ ਹੈ ਐਲ। ਦੇਖੀਏ ਲੱਗ ਗਿਆ ਜਾਂ ਨਹੀਂ ਲੱਗਿਆ। ਲੱਗ ਗਿਆ ਨਹੀਂ, ਪਰ ਥੋੜਾ ਜਿਹਾ ਪਰੇ ਨੂੰ ਕਰਨਾ ਪੈਣਾ ਯਾਰ। ਮੂਹਰੇ ਜਗ੍ਹਾ ਹੀ ਹੈ ਨਹੀਂ ਯਾਰ। ਜਿਹੜਾ ਲੋਡ ਮੈਂ ਚੱਕਿਆ ਸੀ ਉਹਦੇ ਵੀ ਜਗ੍ਹਾ ਹੈ ਨਹੀਂ ਸੀ, ਇਹ ਲੋਡ ਚੱਕਿਆ ਇਹਦੇ ਮੂਹਰੇ ਜਗ੍ਹਾ ਹੈ ਨਹੀਂ। ਦੱਸ ਬੰਦਾ ਕੀ ਕਰੇ? ਕਦੇ ਕਦਾਈ ਇਦਾਂ ਦੇ ਹਾਲ ਹੋ ਜਾਂਦੇ ਆ, ਕਦੇ ਕਦਾਈ ਮਾੜੀਆਂ ਲੋਕੇਸ਼ਨਾਂ ਬਣ ਜਾਂਦੀਆਂ। ਸਾਹਮਣੇ ਆ ਜਗ੍ਹਾ, ਦੱਸ ਬੰਦਾ ਕੀ ਕਰੇ? ਹੁਣ ਸਹੀ ਆ, ਇਧਰੋਂ ਟੱਚ ਕਰ ਗਿਆ, ਇਧਰੋਂ ਥੋੜੀ ਜਿਹੀ ਸਪੇਸ ਆ, ਇੰਨੀ ਨਾਲ ਚੱਲ ਚੱਲ ਜਾਂਦਾ। ਆ ਗਏ ਇੱਥੇ ਆ ਲਾਈਨ ਤੇ ਐਂ ਕਰਕੇ ਲਾਉਣਾ ਸੀ, ਜਮਾਂ ਟੇਢੀ ਐਲ ਬਣਾਈ। ਇਹਨੂੰ ਐਲ ਕਹਿੰਦੇ ਆ, ਐਲ। ਜਿਵੇਂ ਆਪਾਂ ਇੰਗਲਿਸ਼ ਚ ਐਲ ਨਹੀਂ ਹੁੰਦੀ, ਉਵੇਂ ਐਲ ਬਣਾ ਕੇ ਲਾਇਆ ਵਾ। ਦੱਸਿਆ ਹੀ ਹੈ ਭਰਾਵਾ, ਮੈਂ ਲਾਤਾ। ਕਹਿੰਦੇ 4 ਵਜੇ ਬੰਦ ਹੋ ਜਾਣਾ, ਪਹੁੰਚ ਜਾ। 3:50 ਤੇ ਮੈਂ ਪਹੁੰਚਦਾ ਸੀਗਾ, ਮਸਾਂ ਹੀ ਪਹੁੰਚਿਆ। ਪਤਾ ਨਹੀਂ ਕੀ ਲੱਦਣਾ ਇਹਨਾਂ ਨੇ। ਵੇਅਰ ਹਾਊਸ ਡਰਾਈ ਵੈਨ ਦਾ। ਗੱਤੇ ਗੁੱਤੇ ਜੇ ਆ, ਖਾ ਕੇ ਰੋਟੀ ਸੌਂਈਏ। ਮੈਂ ਸਾਰੇ ਕਿਤੇ ਕਹਿਣਾ ਹੁੰਦਾ ਵਾ, ਮੈਂ ਕਿਹਾ ਭਾਈ ਮੈਂ ਸੌਣਾ ਅੱਜ ਤਾਂ ਹੈਗਾ ਵੀ ਸੌਣਾ ਹੀ ਆ। ਮੈਂ ਕਿਹਾ ਮੈਂ ਸੌਣਾ, ਮੈਨੂੰ ਉਠਾ ਦਿਓ, ਕੋਈ ਚੱਕਰ ਨਹੀਂ। ਕਹਿੰਦਾ ਤੂੰ ਸੌਂ ਜਾ, ਕਹਿੰਦਾ ਘੰਟਾ ਦੋ ਘੰਟਾ ਲਾ ਦਾਂਗੇ। ਮੈਂ ਕਿਹਾ ਕੋਈ ਚੱਕਰ ਨਹੀਂ, ਤੁਸੀਂ 2 ਜਾਂ 4 ਘੰਟੇ ਲਾਓ, ਅਸੀਂ ਆਪਦੀ ਨੀਂਦ ਪੂਰੀ ਕਰੀਏ, ਨਾਲੇ ਸੌਣ ਦਾ ਟਿਕਾਣਾ ਵਧੀਆ। ਇਹ ਟਰੱਕ ਕਲੀਨ ਕਰਨਾ ਸੀ ਯਾਰ, ਪਾਲਿਸ਼ ਮਾਰਨੀ ਸੀ। ਚਲੋ ਘਰਾਂ ਕੋਲੇ ਜਾ ਕੇ ਮਾਰਾਂਗੇ ਨਹੀਂ ਤਾਂ। 4 ਵਜੇ ਦਾ ਆਇਆ ਹੋਇਆ ਆ, ਸਿਰਫ ਇਕੱਲਾ ਬਾਕਸ ਰੈਡੀ ਕਰਨ ਨੂੰ। 6:30 ਹੋ ਗਏ, ਸਿਰਫ ਆਹ ਇਕੱਲਾ ਚੁੱਕਿਆ। ਆਪਣਾ ਜਿਹੜਾ ਏਸੀ ਨਹੀਂ ਹੁੰਦਾ ਪੈਲਸਾਂ ਦਾ, ਉਹ ਏਸੀ ਆ ਬਸ।
Thank you ਭਾਈ ਤੁਹਾਡਾ, ਮੇਰੀ ਨੀਂਦ ਪੂਰੀ ਹੋ ਗਈ। ਕਰੀਏ ਟਰੱਕ ਸਟਾਰਟ, ਚੱਲੀਏ। ਜਮਾਂ ਲਾਈਟ ਵੇਟ ਆ। ਲੋਡ ਚੱਕ ਲਿਆ ਹੈ, ਹੁਣ ਇੱਥੇ ਇਕੱਲਾ ਹੀ ਆ ਤੇ ਲੱਗਿਆ ਸੀ ਮੈਂ ਤੁਰਨ ਤੇ ਮੈਨੂੰ ਕਹਿੰਦੇ ਫਟਾਫਟ ਡੋਰ ਚੋਂ ਬਾਹਰ ਕੱਢ ਲੈ ਟਰੱਕ ਵੀ ਅਸੀਂ ਡੋਰ ਲਾਉਣਾ ਹਨਾ। ਚੱਲ ਮੈਂ ਕਿਹਾ ਵੀ ਚੱਲ ਬਾਹਰ ਜਾ ਕੇ ਡੋਰ ਲਾ ਲੈਂਦੇ ਆ, ਵੀ ਲੋਡ ਤੁਸੀਂ ਲੱਦ ਤਾ, ਠੀਕ ਆ, ਓਕੇ ਆ। ਜਦੋਂ ਦੇਖਿਆ ਅੰਦਰ ਕਹਿੰਦੇ ਬਾਹਰ ਕੱਢ ਲਾ ਟਰੱਕ ਤੇ ਫਟਾਫਟ। ਮੈਂ ਕਿਹਾ ਚੱਲ ਠੀਕ ਆ, ਚੱਲ ਬਾਹਰ ਕੱਢ ਕੇ ਡੋਰ ਲਾ ਲੈਣਾ। ਜਦੋਂ ਦੇਖਿਆ ਤਾਂ ਅੰਦਰ ਟ੍ਰੇਲਰ ਕੰਨੀ ਅੰਦਰ ਵੜ ਕੇ ਦੇਖਿਆ ਤਾਂ ਲੋਡ ਲਾ ਕੇ ਚੱਕ ਲਈਆਂ ਲੈ। ਕਹਿੰਦੇ ਪੰਜਾਬ ਵਿੱਚ ਚੋਰੀ ਹੁੰਦੀ ਆ, ਇੱਥੇ ਮੇਰੇ ਟਰੱਕ ਵਿੱਚ ਹੀ ਲੋਡ ਲਾ ਕੇ ਚੋਰੀ ਕਰ ਲਈਆਂ। ਤੇ ਬੰਦੇ ਸ਼ਰੇਆਮ ਜਿਨ੍ਹਾਂ ਨੇ ਕੀਤੀਆਂ, ਬੰਦੇ ਮੁੱਕਰ ਵੀ ਗਏ। ਦੇਖ ਲੈ ਲੈ, ਕਹਿੰਦੇ ਪੰਜਾਬ 'ਚ ਚੋਰੀ ਹੁੰਦੀ ਆ, ਪੰਜਾਬ 'ਚ ਚੋਰੀ ਆ। ਸਿਰਫ ਇੱਥੇ ਤਿੰਨ ਜਾਣੇ ਸੀ, ਤਿੰਨੇ ਜਾਣਾਂ ਦੇ ਵਿੱਚੋਂ ਤੀਜਾ ਮੈਂ ਸੀ, ਦੋ ਜਾਣੇ ਹੋਰ ਸੀਗੇ, ਦੋ ਮੁੱਕਰ ਹੀ ਗਏ ਵੀ ਅਸੀਂ ਚੁੱਕੀ ਹੋਈ ਨਹੀਂ ਕਹਿੰਦੇ। ਦੱਸੋ ਬੰਦਾ ਕੀ ਕਰੇ? ਕੀ ਹੁਣ ਇਹਨਾਂ ਨੂੰ ਕਵੇ ਵੀ ਭਾਈ ਤੁਸੀਂ ਚੁੱਕੀਆਂ ਨੇ?
ਕਿੱਦਾਂ ਜੀ, ਠੀਕ ਠਾਕ ਹੋ? ਕਿੱਦਾਂ ਲੰਘਿਆ ਨਵਾਂ ਸਾਲ? ਇਹ ਵੀ ਵਿਚਾਰੇ ਧੋਵਾਈ ਧੋਣ ਲੱਗੇ ਪਏ ਆ, ਖਾਲੀ ਪਿਆ ਟਰੱਕ ਸਟਾਪ ਜਿਹਾ ਤਾਂ। ਕਾਰਾਂ ਵਾਲੇ ਬਾਹਲੇ ਗੇੜੇ ਕੱਢਦੇ ਫਿਰਦੇ ਆ। ਦੇਖ, ਕਾਰਾਂ ਦੇ ਤਾਂ ਪਾਰਕਿੰਗ ਹੀ ਸਾਰਾ ਲਾਟ ਫੁੱਲ ਆ। ਸਾਡੇ ਵਰਗੇ ਦਿਨੇ ਵੀ ਉੱਲੂ ਵਾਂਗੂ ਜਾਗਦੇ ਆ, ਦਿਨ ਤਿਉਹਾਰ ਵੀ ਸਾਰਿਆਂ 'ਚ ਕੰਮਾਂ ਕਰੀਦੀ ਆ। ਇਹੀ ਤਾਂ ਕਹਿੰਦੇ ਆ ਪੰਜਾਬੀ ਮਿਹਨਤ ਕਰਦੇ ਆ। ਹਾਏ, ਕਿਵੇਂ ਹੋ ਜੀ? ਤੇਲ ਪਾਇਆ ਸੀ ਆਪਾਂ, ਮੈਂ ਪਰਚੀ ਚੁੱਕ ਲਈ। ਉਧਰੋਂ ਕੱਢੀਏ, ਕਿੱਥੋਂ ਕੱਢੀਏ ਯਾਰ, ਪਰਚੀ ਚੁੱਕਣੀ ਆ। ਹੋ ਹੋ, ਗਰਮੀ ਆਈ ਜਾਂਦੀ ਆ। ਪਰਚੀ 199, ਗਾਂਹ ਬੋਲਣਾ ਨਹੀਂ। ਇਹ ਹੈਗਾ ਵਾ ਤੇਲ ਪਾਉਣ ਵਾਲਾ ਕੋਡ ਆ ਸਾਡਾ, ਇਹਦੇ ਨਾਲ ਪਰਚੀ ਨਿਕਲਦੀ ਆ। ਐਂਡ ਕਰ ਦਈਏ ਭਾਈ, ਕੋਈ ਚੋਰੀ ਨਾ ਕਰੇ। ਓ ਵਾਹਿਗੁਰੂ, ਬਾਹਰ ਆਵਾਜ਼ ਆਉਂਦੀ ਆ ਬਾਹਲੀ। ਬ੍ਰੇਕ ਪਾਈ ਆ, ਕੌਫੀ ਬਣਾ ਲਈਏ, ਭੁੱਖ ਤਾਂ ਲੱਗੀ ਨੀ ਗੀ। ਦੂਜੇ ਪਾਸੇ ਕਿੱਧਰ ਨੂੰ ਹੁੰਦਾ? ਦੇਖ, ਕਰ ਚੈੱਕ। ਕਦੇ ਇੱਥੇ ਰਾਤ ਨੂੰ, ਕਦੇ ਦਿਨੇ, ਕਦੇ ਇੱਥੇ ਸੌਂਈਦਾ। ਅੱਜ ਸੌਣਾ ਨਹੀਂ, ਅੱਜ ਇੱਥੋਂ ਲੰਘ ਜਾਣਾ। ਬਸ ਡੈਲਸ ਟ੍ਰੈਫਿਕ ਨਾ ਲੱਗੇ ਹੁਣ। ਕੌਫੀ ਬਣਾਈਏ ਕਿ ਐਂਡ ਪੰਜੀਰੀ ਖਾਈਏ? ਓ ਵਾਹਿਗੁਰੂ ਸਤਨਾਮ। ਲਾਈਏ truck parking.
ਮੈਂ ਵੀਡੀਓ ਦੇਖਦਾ ਸੀਗਾ ਚੰਡੀਗੜ੍ਹ ਲੋਕਾਂ ਨੇ ਜਿਨ੍ਹਾਂ ਨੇ ਮਨਾਇਆ ਨਵਾਂ ਸਾਲ, ਚੰਡੀਗੜ੍ਹ ਦੀਆਂ ਵੀਡੀਓ, ਇੰਨਾ ਗੰਦ ਪਾਇਆ ਹੋਇਆ ਮੁੰਡੇ ਕੁੜੀਆਂ ਨੇ। ਪੰਜਾਬ 'ਚ ਦਾਰੂ ਨਸ਼ਾ ਕਰਕੇ ਨਵਾਂ ਸਾਲ ਲੋਕੀ ਮਨਾਉਂਦੇ ਆ। ਨਵਾਂ ਸਾਲ ਮਨਾਓ ਜਾਂ ਕੰਮ ਤੇ ਜਾਂ ਗੁਰੂ ਘਰ, ਮੇਰੇ ਹਿਸਾਬ ਨਾਲ ਤਾਂ ਇੱਥੇ ਹੋਣਾ ਚਾਹੀਦਾ। ਨਵੇਂ ਸਾਲ ਜਿਹੜਾ ਮਨਾਉਣੇ ਆ ਉਹ ਤਾਂ ਨਵਾਂ ਸਾਲ ਤੁਹਾਡੇ ਲਈ ਵਧੀਆ ਜਾਵੇ, ਰੱਬ ਕੋਲੋਂ ਅਰਦਾਸਾਂ ਕਰੋ। ਆਹੀ ਪੰਜਾਬੀ ਸੁੱਤੇ ਪਏ ਆ, ਸਾਰੇ ਹੀ ਸੁੱਤੇ ਪਏ ਆ। ਅਸੀਂ ਉੱਲੂਆਂ ਵਾਂਗੂ ਜਾਗਦੇ, ਦਿਨ ਪਰ ਰਾਤ ਕਰਦੇ ਆ ਕੰਮ। ਸੜਕਾਂ ਵੀ ਖਾਲੀ ਪਈਆਂ ਨੇ, ਟਰੱਕ ਸਟਾਪ ਵੀ ਖਾਲੀ ਪਿਆ ਵਾ। ਬੰਦੇ ਕਿੱਥੇ ਗਏ? ਯਾਰਡਾਂ 'ਚ ਹੌਲੀਡੇ ਮਨਾ ਰਹੇ ਆ। ਓਕੇ ਜੀ, ਬਣਾਈਏ ਕੌਫੀ, ਫੇਰ ਕਰਦੇ ਆ ਗੱਲਬਾਤ। ਗੋਰੀਆਂ ਵੀ ਸਲੂਟ ਮਾਰਦੀਆਂ ਨੇ। ਚੜ੍ਹਾਈ ਆ ਵੀ। ਆਪਾਂ ਗਾਂਹ ਤੋਂ ਲੈਣਾ ਲੈਫਟ ਤੇ ਵਾਕਰ ਹੈਗੀ ਆਪਣੀ, 2 ਕੁ ਘੰਟੇ ਹੋਰ ਚਲਾਵਾਂਗੇ।
Turn left at the traffic light.
ਹਾਂ ਹਾਂ, ਮੁੜਦੇ ਆ, ਮੁੜਦੇ ਆ ਗੁੱਡੀ, ਕੋਈ ਚੱਕਰ ਨਹੀਂ, ਮੁੜਦੇ ਆ। ਗਵਰਨਮੈਂਟ ਨੂੰ ਕਹਿ ਕੇ ਇੱਥੇ ਸੜਕ ਵੀ ਬਣਵਾਉਣੀ ਪੈਣੀ ਆ, ਸਭ ਟੁੱਟੀ ਪਈ ਆ। ਟੈਕਸਸ 'ਚ ਐਂਟਰ ਕਰਨਾ। ਲੈ ਵੀ ਨਾਨਕਿਓਂ ਕਾਲ ਆ ਗਈ, ਕਾਲ ਚੱਕੀ ਹੈ ਨਾਨਕਿਓਂ। ਹਾਂਜੀ, ਵਧੀਆ ਵਧੀਆ। ਉਹ ਫਿਰ ਐ ਪੈਂਦੀ ਆ ਜਦੋਂ ਕਾਰਵਾਈ ਪੈਂਦੀ ਆ, ਐ ਕਰ ਚੈੱਕ, ਕਰ ਚੈੱਕ ਮੱਖਣਾ ਪਟਾਇਆ ਪਈ ਆ ਨਾ ਕਾਲੀ।
ਦੇਖ ਕਿੰਨਾ ਸੋਹਣਾ ਰੈੱਡ ਰੈੱਡ ਲੱਗਦਾ ਵਾ। ਟ੍ਰੈਫਿਕ ਬੜੀ ਘੱਟ ਆ ਨਵੇਂ ਸਾਲ ਕਰਕੇ। ਤੇ ਵੀਡੀਓ ਜਿਹੜੀ ਦੇਖੀ ਆ ਤੁਸੀਂ, ਉਹ ਤੁਹਾਨੂੰ ਕਿੱਦਾਂ ਲੱਗੀ? ਤੁਹਾਡਾ ਨਵਾਂ ਸਾਲ 2026 ਕਿਵੇਂ ਲੰਘਿਆ? ਸਭ ਦਾ ਵਧੀਆ ਲੰਘਿਆ, ਵਧੀਆ ਹੀ ਚਾਹੀਦਾ ਵਾ। ਤੇ ਤੁਹਾਡੇ 2026 ਵਿੱਚ ਤੁਹਾਡੇ ਕੀ ਗੋਲ ਆ? ਤੁਸੀਂ ਕੀ ਕਰਨਾ ਚਾਹੁੰਦੇ ਹੋ 2026 ਵਿੱਚ? ਇੱਥੇ ਹੀ ਕਰਦਾ ਵੀਡੀਓ the he and. Like ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਆ ਕਰੋ। That's it, ਇਹੀ ਹੈ ਜੀ। ਓਕੇ ਜੀ, ਬਾਏ ਬਾਏ ਸਭ ਨੂੰ, ਸਤਿ ਸ਼੍ਰੀ ਅਕਾਲ।